ਹਾਂਜੀ ਗਾਇਸ ਯਾਰ, ਕਿੱਦਾਂ ਫਿਰ ਸਾਰੇ? ਇੱਕ ਵਾਰੀ ਫਿਰ ਤੋਂ ਤੁਹਾਡਾ ਸਭ ਦਾ welcome ਇੱਕ ਨਿਊ ਵੀਡੀਓ ਦੇ ਅੰਦਰ। ਯਾਰ, ਇੱਕ ਵਾਰੀ ਫਿਰ ਤੋਂ ਤੁਹਾਡਾ ਸਭ ਦਾ welcome, ਮਤਲਬ ਡਬਲ ਡਬਲ ਮੈਂ ਰਿਪੀਟ ਕਰਤਾ, ਪਰ ਮਤਲਬ ਯਾਰ ਅੱਜ ਦੀ ਵੀਡੀਓ ਜਿਹੜਾ ਤੁਹਾਡਾ ਥੰਬਨੇਲ, ਮਤਲਬ ਥੰਬਨੇਲ ਤੁਸੀਂ ਦੇਖ ਲਿਆ ਹੋਵੇਗਾ, ਮਤਲਬ ਕਿਉਂਕਿ ਆਪਾਂ ਥੰਬਨੇਲ ਪਹਿਲਾਂ ਕ੍ਰੀਏਟ ਕਰ ਲੈਂਦੇ ਹਾਂ ਯਾਰ। ਮਤਲਬ ਤੁਸੀਂ ਸਮਝਿਆ ਕਰੋ ਥੋੜ੍ਹੀ ਜਿਹੀ ਯਾਰ ਕਿ ਆਪਾਂ ਮਤਲਬ ਵੀਡੀਓ ਜਿਹੜੀ ਹੈ ਥੰਬਨੇਲ ਪਹਿਲਾਂ ਕ੍ਰੀਏਟ ਕਰਦੇ ਹਾਂ, ਉਹਦੇ ਬਾਅਦ ਆਪਾਂ ਵੀਡੀਓ ਜਿਹੜੀ ਹੈ ਉਹ ਮੇਕ ਕਰਦੇ ਹਾਂ, ਮਤਲਬ ਬਣਾਉਂਦੇ ਹਾਂ। ਤੇ ਗਾਇਸ, ਅੱਜ ਦੀ ਜਿਹੜਾ ਵੀਡੀਓ ਦਾ ਸਾਡਾ ਟੌਪਿਕ ਹੈ ਉਹ ਮਤਲਬ ਜਿਹੜਾ JHONDEER ਹੈ ਸਾਡਾ ਮਤਲਬ ਫਸ ਗਿਆ। ਪਹਿਲਾਂ ਹੀ ਦੇਖ ਲਓ, ਮੈਂ ਪਹਿਲਾਂ ਹੀ ਫਸਾ ਕੇ ਤੇ ਖੜਾ ਕਰਦਾ, ਮਤਲਬ ਬਹੁਤ ਜ਼ੋਰ ਲਵਾਇਆ। ਮੈਂ ਸੋਚਿਆ ਕੀ ਪਤਾ ਯਾਰ ਬਾਅਦ ਵਿੱਚ ਵੀਡੀਓ ਵਿੱਚ ਨਿਕਲ ਨਾ ਜਾਏ, ਇਸੇ ਕਰਕੇ ਮੈਂ ਪਹਿਲਾਂ ਬਹੁਤ ਜ਼ੋਰ ਲਵਾਇਆ ਤੇ ਮਤਲਬ ਨਹੀਂ ਨਿਕਲ ਪਾਇਆ ਯਾਰ। ਵੈਸੇ ਵੀ ਤੁਹਾਨੂੰ ਪਤਾ ਹੀ ਹੋਣਾ ਯਾਰ, ਜਿਹੜੇ ਵੀ ਵੀਰ ਆਪਣੇ ਮਤਲਬ ਕਿ ਇੰਡੀਅਨ ਵਹੀਕਲ ਸਿਮੂਲੇਟਰ ਪਲੇ ਕਰਦੇ ਨੇ, ਉਹਨਾਂ ਨੂੰ ਸਭ ਨੂੰ ਪਤਾ ਹੋਣਾ ਕਿ ਮਤਲਬ ਇਕੱਲਾ ਟਰੈਕਟਰ ਬਿਗ ਟਰਾਲੀ ਲੋਡ ਵਿੱਚ ਨਹੀਂ ਖਿੱਚ ਸਕਦਾ। ਤੇ ਗਾਇਸ, ਜਿਵੇਂ ਕਿ ਸਾਨੂੰ ਅਪਡੇਟ ਦੇ ਬਾਅਦ ਆਪਸ਼ਨ ਮਿਲਿਆ ਸੀ AI triple triple use ਕਰਨ ਦਾ, ਤੇ ਮਤਲਬ ਪਹਿਲਾਂ ਤੇ ਆਪਾਂ ਸਿੰਗਲ AI ਨਾਲ ਹੀ ਕੱਢ ਕੇ ਦੇਖਾਂਗੇ ਕਿ ਨਿਕਲਦਾ ਹੈ ਕਿ ਨਹੀਂ, ਨਹੀਂ ਤੇ ਬਾਅਦ ਵਿੱਚ ਤੁਹਾਨੂੰ ਪਤਾ ਯਾਰ ਆਪਾਂ ਕੀ ਕਰਨਾ, ਨਿਕਲ ਵੀ ਗਿਆ ਫਿਰ ਵੀ ਆਪਾਂ ਫਸਾ ਕੇ ਫਿਰ ਤੋਂ ਟ੍ਰਿਪਲ ਟ੍ਰਿਪਲ ਲਾ ਕੇ ਫਿਰ ਤਾਂ ਆਪਾਂ ਮਜ਼ੇ ਲਵਾਂਗੇ ਕਿ ਮਤਲਬ ਨਿਕਲਦਾ ਹੈ ਕਿ ਨਹੀਂ। ਤੇ ਬਾਕੀ ਆਜੋ, ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਸਿੰਗਲ AI ਤੋਂ, ਮਤਲਬ ਕਿ ਇਕੱਲਾ ਇੱਕ ਟਰੈਕਟਰ ਲਾ ਕੇ ਤੇ ਕੱਢ ਕੇ ਦੇਖਦੇ ਹਾਂ ਬਿਗ ਟਰਾਲੀ, ਉਹ ਵੀ ਲੋਡ, ਮਤਲਬ ਕਿ ਲੋਡ ਏ, ਤੇ ਉਹ ਵੀ ਆਪਣਾ ਜੋ ਕਿ ਇਹ JHONDEER ਤੇ ਫਸਿਆ ਪਿਆ ਮੱਡ ਦੇ ਵਿੱਚ। ਤੇ ਆਪਾਂ ਚਲੋ ਗਾਈਜ਼, ਆਪਾਂ ਮਤਲਬ ਕਿ ਪਹਿਲਾਂ ਜਿਹੜਾ ਆਹ ਵਾਲਾ ਟਰੈਕਟਰ ਏ ਆਪਣਾ, ਪਹਿਲਾ ਜਿਹੜਾ AI ਏ, ਉਹਨੂੰ ਜਾ ਕੇ ਟੋਚਨ ਪਾ ਦਿੰਦੇ ਹਾਂ, ਮਤਲਬ ਸੈੱਟ ਕਰ ਦਿੰਦੇ ਹਾਂ ਜਾ ਕੇ। ਆ ਜਾਓ ਮਾੜਾ ਜਿਹਾ, ਬਸ ਗਾਈਜ਼ ਥੋੜ੍ਹਾ ਜਿਹਾ ਹੋਰ ਰਹਿ ਗਿਆ, ਬਲੌਕ ਕਰ ਦੇਣਾ ਆਪਾਂ। ਆ ਲਓ, ਸਿੰਗਲ ਆਪਾਂ ਲਾ ਦਿੱਤਾ ਤੇ ਹੁਣ ਆਪਾਂ ਚੱਲ ਜਾਂਦੇ ਹਾਂ ਆਪਣੇ ਟਰੈਕਟਰ 'ਤੇ, ਜਿਹੜਾ ਕਿ ਮਤਲਬ ਆਪਣਾ ਤੇ ਨਹੀਂਗਾ, ਮਤਲਬ ਜੋ ਟਰੈਕਟਰ ਆਪਾਂ ਪਹਿਲਾਂ ਸਟਾਰਟਿੰਗ 'ਚ ਲਿਆ ਸੀ। ਤੇ ਬਾਕੀ ਮੋਡੀਫਿਕੇਸ਼ਨ ਆਪਾਂ ਕੋਈ ਵੀ ਨਹੀਂ ਕੀਤੀ, ਨਾਰਮਲ ਟਰੈਕਟਰ ਰੱਖੇ ਨੇ ਸਾਰੇ। ਤੇ AI ਨੂੰ ਆਪਾਂ ਇੱਕ ਵਾਰੀ ਕਰ ਦਿੰਦੇ ਹਾਂ ਹੁਣੇ ਹੀ ਔਨ, ਕਿਉਂਕਿ ਆਪਾਂ ਜ਼ਿਆਦਾ ਲੰਬੀ ਵੀਡੀਓ ਲੈ ਕੇ ਨਹੀਂ ਜਾਣਾ ਚਾਹੁੰਦੇ, ਸਟਾਰਟਿੰਗ ਕਰ ਦਿੰਦੇ ਹੁਣ ਤੋਂ ਹੀ। ਆ ਲਓ, AI ਨੂੰ ਕਰਤਾ ਆਪਾਂ ਪਹਿਲਾਂ ਹੋ ਜਾ ਔਨ, ਤੇ ਆ ਲਓ ਆਪਣਾ ਇਹਦਾ ਵੀ। ਔਰ ਯਾਰ, ਇਹ ਤਾਂ ਤੁਰ ਪਿਆ ਗਾਈਸ। ਇੱਕ ਸੈਕਿੰਡ, ਆਪਾਂ ਦੂਜੇ ਐਂਗਲ ਤੋਂ ਚੈੱਕ ਕਰਦੇ ਹਾਂ। ਆਹ ਦੇਖੋ ਗਾਈਸ, ਇਹ ਤੇ ਯਾਰ ਬੜਾ ਨਾਰਮਲ ਨਿਕਲੀ ਜਾਂਦੇ ਆ ਯਾਰ। ਆਹ ਦੇਖੋ ਯਾਰ, ਮਤਲਬ ਮੈਂ ਸੋਚਿਆ ਸੀ ਕਿ ਨਹੀਂ ਨਿਕਲ ਪਾਏਗਾ, ਪਰ AI ਨੂੰ ਕਰੋ ਆਫ ਹੁਣ। ਤੇ ਵੈਸੇ ਯਾਰ ਇਹਨੇ ਇਕੱਲੇ ਨੇ ਵੀ ਲੈ ਜਾਣਾ ਸੀ ਯਾਰ ਖਿੱਚ ਕੇ। ਜਦੋਂ ਆਪਣਾ AI ਦਾ ਆਪਸ਼ਨ ਨਹੀਂ ਆਇਆ ਸੀ ਉਦੋਂ ਆਪਾਂ ਲਓ ਲਓ ਲਓ, ਕੱਲਾ ਕੱਲਾ ਨਹੀਂ ਯਾਰ, ਕੱਲਾ ਤੇ ਅੜ ਜਾਏਗਾ। ਇੱਕ ਸੈਕਿੰਡ, ਕੱਲਾ ਨਹੀਂ, ਮਤਲਬ ਕੱਲੇ ਦੀ ਇੰਨੀ ਦਮ ਨਹੀਂ ਹੈਗੀ, ਬਟ ਚਲੋ ਆਪਾਂ ਫਿਰ ਤੋਂ AI ਨੂੰ ਕਰਦੇ ਹਾਂ ਔਨ ਤੇ ਇੱਕ ਵਾਰ ਕੱਢ ਹੀ ਦਿੰਦੇ ਬਾਹਰ, ਦੇਖਦੇ ਹਾਂ ਕੀ ਪਤਾ ਜਾ ਕੇ ਅੱਗੇ ਜਿੱਥੇ ਉੱਚੀ ਜਿਹੀ ਜਗ੍ਹਾ ਉੱਥੇ ਜਾ ਕੇ ਅੜ ਜੇ, ਪਰ ਮਤਲਬ ਕੋਈ ਆਈਡੀਆ ਨਹੀਂ ਅਜੇ। ਆ ਲਓ, ਕਰੋ ਚੈੱਕ। ਓਏ ਓਏ ਓਏ, ਪਲਟ ਚੱਲਿਆ ਸੀ। ਇੱਕ ਸੈਕਿੰਡ, ਦੋਵੇਂ ਟਰੈਕਟਰ ਬਾਹਰ ਆ ਗਏ ਨੇ ਤੇ ਟਰਾਲਾ ਅੜ ਗਿਆ ਇੱਥੇ ਆ ਕੇ। ਟਰਾਲਾ ਹਜੇ ਵੀ ਅੰਦਰ ਹੀ ਹੈ ਗਾਈਜ਼, ਹਜੇ ਵੀ ਅੰਦਰ ਹੀ ਹੈ। ਮੈਂ ਕਿਹਾ ਸੀ ਕਿ ਮਤਲਬ ਕੁਝ ਵੀ ਹੋ ਸਕਦਾ। ਇੱਕ ਸੈਕਿੰਡ, ਆਪਾਂ ਇਹਨੂੰ ਆਫ ਕਰਦੇ ਹਾਂ। ਆਹ ਦੇਖੋ ਮੁੰਡਿਓ ਗਾਈਜ਼, ਟਰਾਲਾ ਅੜ ਗਿਆ ਯਾਰ ਪਿੱਛੇ। ਦੇਖੋ ਗਾਈਜ਼ ਜਾ ਕੇ ਯਾਰ, ਕੀ ਕਹਿ ਸਕਦੇ ਹਾਂ ਇੱਥੇ। ਦੋਵੇਂ ਟਰੈਕਟਰ ਪੂਰਾ ਜ਼ੋਰ ਲੱਗਣ ਦਿਆ, ਮੇਰੇ ਵਾਲੇ ਟਰੈਕਟਰ ਦਾ ਜ਼ਿਆਦਾ ਲੱਗਣ ਦਿਆ, ਸਾਹਮਣੇ ਵਾਲੇ ਦਾ ਕੋਈ ਪਤਾ ਨਹੀਂ। ਚਲੋ ਯਾਰ, ਹੁਣ ਥੋੜ੍ਹਾ ਸਾਡੇ ਕੋਲ ਮੌਕਾ ਇੱਕ ਮਿਲ ਗਿਆ ਕਿ ਆਪਾਂ ਤੀਜਾ AI ਵੀ ਸਪਾਮ ਕਰਾਂਗੇ। AI ਨੂੰ ਪਹਿਲਾਂ ਆਪਾਂ ਕਰ ਦਿੰਦੇ ਆਫ ਤੇ ਮੈਂ ਤੁਹਾਨੂੰ ਦੂਜੇ ਐਂਗਲ ਤੋਂ ਵਿਊ ਦਿਖਾਨਾ, ਮਤਲਬ ਵਿਊ ਚੈੱਕ ਕਰਦੇ ਹਾਂ ਆਪਾਂ। ਇੱਦਾਂ ਨਹੀਂ ਵਧੀਆ ਲੱਗਦਾ। ਇੱਕ ਸੈਕਿੰਡ, ਆਪਾਂ ਇੱਕ ਹੋਰ AI ਨੂੰ ਕਰਦੇ ਹਾਂ ਇੱਥੇ ਸਪਾਮ।
ਐਂਡ ਇੱਥੇ ਚੱਲਦੇ ਹੁਣ ਤੇ ਇਹਨੂੰ ਵੀ ਆਪਾਂ ਕਰਾਂਗੇ JHONDEER 'ਚ ਨਹੀਂ ਕਨਵਰਟ ਕਰਾਂਗੇ ਆਪਾਂ, ਇਹਦੇ ਨਾਲ ਵੀ ਨਹੀਂ ਖਿੱਚ ਪਾਉਂਦੇ ਤੇ ਫਿਰ ਆਪਾਂ ਸਾਨੂੰ ਇੱਕ ਹੋਰ AI ਲਾਉਣ ਦਾ ਮੌਕਾ ਮਿਲੇਗਾ। ਤੇ ਆ ਲਓ ਆਪਾਂ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਕਿੱਧਰ ਨੂੰ ਜਾਣਾ ਆਪਾਂ ਹੁਣ? ਲੈ ਕੇ ਜਾਣਾ ਮਾੜਾ ਜਿਹਾ ਬੈਕ। ਤੇ ਗਾਈਸ ਮਜ਼ਾ ਆਉਣ ਵਾਲਾ ਪੂਰਾ। ਇੱਕ ਸੈਕਿੰਡ, ਵਧੀਆ ਕਰਕੇ ਆਪਾਂ ਸਾਰੇ AI ਨੂੰ ਬਾਅਦ ਵਿੱਚ ਔਨ ਕਰਾਂਗੇ। ਅੱਬੇ ਹੋ ਜਾ, ਥੋੜ੍ਹਾ ਜਿਹਾ ਪਿੱਛੇ ਹੋ ਜਾ। ਆਹ ਤੇ ਥੱਲੇ ਹੁਣ ਨਾਲੇ ਨੀਵੀਂ ਜਗ੍ਹਾ ਤੇ ਆ ਗਿਆ, ਇਹਨੇ ਜ਼ੋਰ ਵਧੀਆ ਲਾਣਾ ਵੈਸੇ ਮਹਿੰਦਰੇ ਨੇ। ਆਪਾਂ ਹੁਣ ਚੱਲਦੇ ਹਾਂ ਪਹਿਲੇ AI ਤੇ। ਓਏ ਪਿੱਛੇ ਕਾਹਤੋਂ ਲਈ ਆਉਣਾ? ਇੱਕ ਸੈਕਿੰਡ, ਸੈਂਟਰ ਵਾਲਾ AI ਕਿੱਥੇ ਵੇ? ਆ ਲਓ ਗਾਈਸ, ਹੁਣ ਆਪਾਂ ਕਰ ਦਿੰਦੇ ਆ, ਇੱਕ ਸੈਕਿੰਡ, ਇੱਕ ਸੈਕਿੰਡ, ਸਾਰੇ AI ਨੂੰ ਔਨ ਕਰ ਦਿੰਦੇ ਆ ਤੇ ਹੁਣ ਦੇਖਦੇ ਆ ਗਾਈਸ, ਹੁਣ ਤੇ ਖਿੱਚਿਆ ਜਾਏਗਾ। ਉਹ ਬੱਲੇ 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 ਗਾਈਸ ਯਾਰ, ਆਹ ਦੇਖੋ ਯਾਰ, ਮਤਲਬ ਹਜੇ ਵੀ ਟਰਾਲਾ ਅੜਿਆ ਪਿਆ ਯਾਰ। ਉਹ ਨਹੀਂ ਯਾਰ, ਆਹ ਕੀ ਹੋ ਰਿਹਾ ਹੈ? ਆਹ ਦੇਖੋ ਗਾਈਸ ਯਾਰ, ਤਿੰਨ ਤਿੰਨ ਟਰੈਕਟਰ ਪਾਤੇ ਤਾਂ ਵੀ ਨਹੀਂ ਖਿੱਚਿਆ ਜਾਂਦੇ। ਉਹ ਖਿੱਚਿਆ ਗਿਆ, ਕਿਆ ਬਾਤ ਹੈ ਗਾਈਸ, ਫਾਈਨਲੀ ਮਤਲਬ ਨਿਕਲ ਹੀ ਗਿਆ ਟਰਾਲਾ। ਹੁਣ ਦੇਖੋ, ਹੁਣ ਦੇਖੋ ਸਪੀਡ, ਉਹ ਕਿਆ ਬਾਤ ਹੈ। ਹਾਏ ਹਾਏ ਹਾਏ, ਕਰ ਦੋ ਆਫ, ਲਾ ਦੋ ਬ੍ਰੇਕਾਂ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਉਹ ਯਾਰ ਮਹਿੰਦਰਾ ਕੱਲਾ ਹੀ, ਉਹ ਨਹੀਂ ਨਹੀਂ ਸੌਰੀ, ਕੱਲਾ ਨਹੀਂ ਜਾਂਦੇ ਸੀ। ਐਂਡ ਗਾਈਸ ਮਤਲਬ ਜੋ ਆਪਣਾ ਫਾਈਨਲ ਰਿਜ਼ਲਟ ਹੈ ਉਹ ਹੈ ਮਤਲਬ ਕਿ ਆਪਾਂ ਜਿਵੇਂ ਕਿ ਸਿੰਗਲ ਟਰੈਕਟਰ ਨਾਲ ਤੇ ਖਿੱਚ ਹੀ ਨਹੀਂ ਸਕਦੇ, ਐਂਡ ਅਗਰ ਆਪਾਂ ਡਬਲ AI ਨੂੰ ਇੱਕ ਨੂੰ ਐਡ ਕਰਦੇ ਹਾਂ ਫਿਰ ਆਪਾਂ ਬਾਹਰ ਤੱਕ ਲਿਆ ਸਕਦੇ ਹਾਂ, ਬਟ ਆਪਾਂ ਮੱਡ ਦੇ ਬਾਹਰ ਨਹੀਂ ਕੱਢ ਸਕਦੇ। ਉੱਥੇ ਆ ਕੇ ਟਰਾਲਾ ਜਿਹੜਾ ਅੜ ਸਕਦਾ, ਪਰ ਮਤਲਬ ਹੋ ਸਕਦਾ ਕਿ ਆਪਾਂ ਕੱਢ ਵੀ ਲਈਏ ਅਗਰ ਸਪੀਡ ਵਿੱਚ ਹੁੰਦੇ ਹਾਂ ਤਾਂ। ਤੇ ਆਪਣਾ ਜੋ ਕਿ ਤਿੰਨ AI ਲਾਉਣ ਦੇ ਬਾਅਦ ਆਪਾਂ ਕੱਢ ਸਕਦੇ ਹਾਂ। ਬਟ ਯਾਰ ਮਤਲਬ ਮੈਨੂੰ ਪਹਿਲਾਂ ਵਾਲੀ ਵੀਡੀਓ ਵਿੱਚ ਯਾਦ ਹੈ ਕਿ ਮੈਂ ਸੋਲੋ ਟਰੈਕਟਰ ਨਾਲ ਵੀ ਕੱਢਿਆ ਸੀ, ਮਤਲਬ ਐਵੇਂ ਆਪਾਂ ਟਰਾਲਾ ਕੱਢ ਚੁੱਕੇ ਹਾਂ ਯਾਰ ਸਿੰਗਲ ਟਰੈਕਟਰ ਨਾਲ ਵੀ, ਜਿਸ ਟਾਈਮ 'ਤੇ ਕੋਈ ਵੀ AI ਨਹੀਂ ਸੀ ਇਹ ਗੇਮ ਦੇ ਵਿੱਚ, ਕਿਉਂਕਿ ਸਟਾਰਟਿੰਗ ਬਹੁਤ ਸ਼ੁਰੂ ਤੋਂ ਹੋਈ ਸੀ ਜਦੋਂ ਕਿ ਇੱਕ ਵੀ ਟਰੈਕਟਰ AI ਵਿੱਚ ਨਹੀਂ ਐਡ ਕੀਤਾ ਸੀ। ਹੁਣ ਤੇ ਤਿੰਨ ਤਿੰਨ ਟਰੈਕਟਰ ਆਪਾਂ ਕਰ ਸਕਦੇ ਹਾਂ। ਬਟ ਯਾਰ ਫਿਰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਬਾਏ ਬਾਏ ਗਾਈਸ, ਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਤੋਂ ਕਰ ਦਿਓ।